ਇੱਧਰ ਤੁਸੀਂ ਦੇਖੋ ਤੇ ਹੁਣ ਆ ਤਸਵੀਰ ਦੇਖ ਲਓ ਕਿ ਸਿਰਿੰਜ ਇੱਕ ਇੱਥੇ ਵੀ ਪਈ ਹੈ। ਜੇਕਰ ਇਸ ਜਗ੍ਹਾ ਦੇ ਵਿੱਚ ਉੱਪਰ ਸਿਰਿੰਜ ਪਈ ਹੈ ਤਾਂ ਗੱਲ ਸਾਫ਼ ਹੈ, ਤਾਂ ਇੱਕ ਸਿਰਿੰਜ ਪਈ ਹੈ, ਅੱਗੇ ਹੋਰ ਵੀ ਕਾਫੀ ਜ਼ਿਆਦਾ ਹੋਣਗੀਆਂ। NNR NEWS ਤੇ ਤੁਹਾਡਾ ਸਵਾਗਤ ਹੈ। ਜਨਤਾ ਦੇ ਨਾਲ ਜੁੜੀ ਹੋਈ ਜਨਤਾ, ਆਮ ਲੋਕ ਕਿਸ ਚੀਜ਼ ਤੋਂ ਪਰੇਸ਼ਾਨ ਹੈ, ਅਸੀਂ ਉਹ ਲਗਾਤਾਰ ਖਬਰ ਤੁਹਾਡੇ ਤੱਕ ਪਹੁੰਚਾ ਰਹੇ ਹਾਂ, ਪਰ ਪ੍ਰਸ਼ਾਸਨ ਦੇ ਕੰਨਾਂ ਤੱਕ ਅਜੇ ਤੱਕ ਕੋਈ ਜੂੰ ਨਹੀਂ ਸਰਕੀ ਹੈ। ਤੇ ਕੱਲ੍ਹ ਦੀ ਖਬਰ ਸੀ, ਉਹ ਜੋ ਖਬਰ ਨਸ਼ੇ ਨੂੰ ਲੈ ਕੇ ਅਸੀਂ ਕੀਤੀ ਸੀ, ਇੱਧਰੋਂ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ। ਤੁਸੀਂ ਜਰਾ ਨਜ਼ਰ ਮਾਰੋ ਕਿ ਅੱਗੇ ਜਾ ਕੇ ਇੱਕ ਸ- ਅ, ਬਹੁਤ ਪੁਰਾਣਾ ਤਲਾਬ ਹੈ, ਜਿਸ ਦੀ ਨਸ਼ੇ ਨੂੰ ਲੈ ਕੇ ਅਸੀਂ ਖਬਰ ਕੀਤੀ ਸੀ, ਜਿੱਥੇ ਸ਼ਰੇਆਮ ਸਰਿੰਜਾਂ ਪਈਆਂ ਸੀ, ਨਸ਼ੇੜੀ ਮੁੰਡੇ ਆ ਕੇ ਟੀਕੇ ਲਾਉਂਦੇ ਆ। ਤਾਂ ਅਸੀਂ ਹੁਣ ਇਹ ਤਸਵੀਰ 'ਚੋਂ ਦਿਖਾ ਰਹੇ ਹਾਂ। ਤੁਸੀਂ ਆ ਬੋਰਡ ਦੇ ਪਹਿਲਾਂ ਦੇਖ ਲਓ, ਮਹਿਤਪੁਰ ਤੋਂ ਮਹਿਮਾ, ਮਹਿਤਪੁਰ ਤੋਂ ਜੋ ਮਹਿਮਾ ਮਹਿਮਾ ਰੋਡ ਜਾਂਦਾ ਹੈ, ਜੋ ਸੜਕ ਜਾਂਦੀ ਹੈ। ਪਹਿਲਾਂ ਤਾਂ ਤੁਸੀਂ ਦੇਖ ਲਓ ਕਿ ਸੜਕ ਦੇ ਹਾਲਾਤ ਕੀ ਨੇ। ਵੈਸੇ ਤਾਂ ਸੜਕਾਂ ਪੰਜਾਬ ਦੀਆਂ ਪੂਰੀਆਂ ਟੁੱਟੀਆਂ ਹੋਈਆਂ, ਪਰ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਮ, ਜੋ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹ ਕਾਫੀ ਜ਼ਿਆਦਾ ਐਕਟਿਵ ਰਹਿੰਦੀ ਹੈ ਕਿ ਭਾਈ ਇਸ ਤਾਂ ਸਾਰੀਆਂ ਸੜਕਾਂ ਬਣਾਤੀਆਂ ਮਲਾਈ ਵਰਗੀਆਂ, ਪਰ ਜ਼ਮੀਨੀ ਹਕੀਕਤ ਕੀ ਹੈ, ਤੁਸੀਂ ਆਹ ਦੇਖ ਸਕਦੇ ਹੋ। ਤੇ ਪਾਣੀ ਛੱਪੜ ਬਣਿਆ ਹੋਇਆ ਹੈ, ਆ ਚੁਰਾਹੇ ਤੇ ਛੱਪੜ ਬਣਿਆ ਹੋਇਆ ਹੈ ਤੇ ਆਉਂਦੇ ਜਾਂਦੇ ਗੰਦਾ ਸੀਵਰੇਜ ਦਾ ਪਾਣੀ ਉੱਪਰ ਛਿੱਟੇ ਪੈਂਦੇ ਆ। ਹਾਲਾਤ ਬਹੁਤ ਜ਼ਿਆਦਾ ਮਾੜੇ ਨੇ, ਚਿੰਤਾਜਨਕ ਨੇ। ਦੂਜੀ ਗੱਲ ਕਿ ਤਿੰਨਾਂ ਕੁ ਮਹੀਨਿਆਂ ਨੂੰ, ਤਕਰੀਬਨ ਤਿੰਨਾਂ ਕੁ ਮਹੀਨਿਆਂ ਨੂੰ ਹੁਣ ਨਗਰ ਕੌਂਸਲ ਦੀਆਂ ਵੋਟਾਂ ਹੋਣੀਆਂ ਨੇ ਔਰ ਮਹਿਤਪੁਰ ਜੋ ਨਗਰ ਕੌਂਸਲ ਹੈ, ਇਸ ਦੀ ਕਾਰਜ ਪ੍ਰਣਾਲੀ ਤੇ ਵੀ ਵੱਡੇ ਸਵਾਲ ਉੱਠੇ ਨੇ ਕਿ ਇਹਨਾਂ ਨੇ ਚਾਰਾਂ ਪੰਜਾਂ ਸਾਲਾਂ ਦੇ ਵਿੱਚ ਕੀਤਾ ਕੀ ਹੈ। ਮਹਿਤਪੁਰ ਨੇ, ਮਹਿਤਪੁਰ ਜੋ ਨਗਰ ਕੌਂਸਲ ਹੈ, ਚਾਰਾਂ ਪੰਜਾਂ ਸਾਲਾਂ ਦੇ ਵਿੱਚ ਇਹਨਾਂ ਨੇ ਕੀਤਾ ਕੀ ਹੈ? ਇਹ ਆਮ ਲੋਕ ਜਦੋਂ ਗੱਲਬਾਤ ਕਰੀਏ ਤਾਂ ਸਵਾਲ ਕਰਦੇ ਆ ਕਿ ਭਾਈ ਜੋ ਨਗਰ ਕੌਂਸਲ ਮਹਿਤਪੁਰ ਦੀ ਹੈ, ਉਹਨਾਂ ਨੇ ਚਾਰਾਂ ਪੰਜਾਂ ਸਾਲਾਂ 'ਚ ਕੀਤਾ ਕੀ ਹੈ ਤੇ ਹੁਣ ਜੋ ਸਮਾਂ ਬਚਿਆ ਸਿਰਫ ਤਿੰਨਾਂ ਕੁ ਮਹੀਨਿਆਂ ਦਾ, ਤੇ ਹੁਣ ਕੀ ਕਰ ਲੈਣਗੇ? ਹੋਰ ਤੁਹਾਨੂੰ ਇੱਕ ਹੋਰ ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ ਇੱਥੇ ਸੀਵਰੇਜ ਦੀਆਂ ਕੁਛ ਪਾਈਪਾਂ ਪੈਣ ਲੱਗੀਆਂ ਸੀ, ਉਹ ਤਸਵੀਰ ਦਿਖਾ ਦਿੰਦੇ ਆ। ਇੱਧਰ ਵਾਲੀ ਸਾਈਡ ਕੁਛ ਸੀਵਰੇਜ ਦੀਆਂ ਪਾਈਪਾਂ ਪੈਣ ਲੱਗੀਆਂ ਸੀ ਤਾਂ ਜੋ ਮਾੜਾ ਮੋਟਾ ਵਿਕਾਸ ਹੋ ਸਕੇ, ਪਰ ਸਾਨੂੰ ਭਰੋਸੇਯੋਗ ਸੂਤਰਾਂ ਤੋਂ ਜਾਣਕਾਰੀ ਇਹ ਵੀ ਮਿਲੀ ਹੈ ਕਿ ਕਿਸੇ ਬੰਦੇ ਨੇ, ਕਿਸੇ ਸ਼ਖਸ ਨੇ ਇਹ ਕੰਮ ਨੂੰ ਰੋਕ ਦਿੱਤਾ। ਦੋ ਧਿਰਾਂ ਦੇ ਵਿੱਚ ਆਪਸੀ ਅ, ਕੋਈ ਮਨ ਮੁਟਾਵ ਹੋ ਗਿਆ ਸੀ, ਪਰ ਜੋ ਈਓ ਸਾਹਿਬ ਨੇ ਦੋਨਾਂ ਨੂੰ ਬਿਠਾ ਕੇ, ਉਹਨਾਂ ਨੇ ਗੱਲ ਇਹ ਵੀ ਚੰਗੀ ਨਹੀਂ ਸਮਝੀ ਕਿ ਦੋਨਾਂ ਨੂੰ ਬਿਠਾ ਕੇ ਇਹ ਸਮਝੌਤਾ ਕਰਾ ਲਿਆ ਜਾਵੇ ਤਾਂ ਤਾਂ ਜੋ ਅ, ਕੋਈ ਵਿਕਾਸ ਹੋ ਸਕੇ, ਔਰ ਨਾ ਹੀ ਫਿਰ ਨਗਰ ਕੌਂਸਲ ਜੋ ਮਹਿਤਪੁਰ ਹੈ, ਇਹਨਾਂ ਨੇ ਕੁਛ ਅੱਗੇ ਸੋਚਿਆ। ਤਾਂ ਹਾਲਾਤ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨੇ, ਚਿੰਤਾਜਨਕ ਹਾਲਾਤ ਨੇ। ਤਾਂ ਪਹਿਲੀਆਂ ਤਸਵੀਰਾਂ ਨੇ ਜੋ ਤੁਸੀਂ ਇਹ ਦੇਖ ਰਹੇ ਹੋ ਇਸ ਚੌਰਾਹੇ ਦੀਆਂ, ਤਾਂ ਇਸ ਤੋਂ ਅੱਗੇ ਦੀਆਂ ਤਸਵੀਰਾਂ ਵੀ ਦਿਖਾਉਂਦੇ ਆ। ਇਹ ਸੜਕ ਤੁਸੀਂ ਜਾਂਦੇ ਜਾਂਦੇ ਨਜ਼ਰ ਮਾਰਦੇ ਜਾਓ ਕਿ ਹਾਲਾਤ ਕੀ ਬਣੇ ਹੋਏ ਆ, ਛੱਪੜ ਪੂਰੇ ਬਣੇ ਹੋਏ ਆ। ਤਾਂ ਇਹ ਤੋਂ ਅੱਗੇ ਫਿਰ ਕਿ ਸਾਹਮਣੇ ਬਾਥਰੂਮ ਆ ਜਾਂਦੇ ਆ, ਫਿਲਹਾਲ ਇਹ ਬੰਦ ਪਏ ਨੇ, ਇਹ ਬੰਦ ਪਏ ਨੇ। ਔਰ ਇੱਥੇ ਇੱਕ ਹੋਰ ਗੱਲ ਦੇਖਣ ਵਾਲੀ ਹੈ ਕਿ ਆਹ ਨਗਰ ਕੌਂਸਲ ਆ, ਇੱਥੇ ਇੱਕ ਖੰਭਾ ਲੱਗਿਆ ਹੋਇਆ ਹੈ ਤੇ ਆਹ ਦੇਖੋ ਉਦਾਂ ਹੀ ਛੱਡਿਆ ਪਿਆ ਇਹ। ਕੋਈ ਬੰਦਾ ਇਹਦੇ ਨਾਲ ਚ ਲੱਗ ਜੇ, ਲਾਈਟ ਲੱਗ ਜੇ, ਪਰ ਕਿਸੇ ਨੂੰ ਕੀ ਲੱਗਦਾ ਹੈ? ਇਹ ਤਾਂ ਦੁੱਖ ਉਹਨਾਂ ਨੂੰ ਹੁੰਦਾ ਜਦੋਂ ਕੋਈ ਹਾਦਸਾ ਵਾਪਰ ਜਾਂਦਾ, ਜਿਸ ਪਰਿਵਾਰ ਦਾ ਕੋਈ ਚੀਜ਼ ਜੀ ਚਲਿਆ ਜਾਂਦਾ, ਉਸ ਨੂੰ ਹੀ ਫਿਰ ਇਹ ਦੁੱਖ ਦਰਦ ਹੁੰਦਾ ਹੈ। ਕਿਸੇ ਨੂੰ ਕੀ ਲੱਗੇ। ਹਾਲਾਤ ਇਹ ਨੇ, ਦੇਖੋ ਖੁੱਲ੍ਹਾ ਹੀ ਉੱਦਾਂ ਪਿਆ ਹੈ। ਤਾਂ ਇਸ ਤੋਂ ਅੱਗੇ ਹਾਲਾਤ ਤੁਸੀਂ ਇਹ ਦੇਖ ਲਓ। ਹੁਣ ਇਹ ਆਪਾਂ ਇਧਰੋਂ ਆਮ ਆ ਇੱਧਰ ਤੁਸੀਂ ਦੇਖੋ ਤੇ ਹੁਣ ਆ ਤਸਵੀਰ ਦੇਖ ਲਓ ਕਿ ਸਿਰਿੰਜ ਇੱਕ ਇੱਥੇ ਵੀ ਪਈ ਹੈ। ਜੇਕਰ ਇਸ ਜਗ੍ਹਾ ਦੇ ਵਿੱਚ ਉੱਪਰ ਸਿਰਿੰਜ ਪਈ ਹੈ ਤਾਂ ਗੱਲ ਸਾਫ਼ ਹੈ, ਤਾਂ ਇੱਕ ਸਿਰਿੰਜ ਪਈ ਹੈ, ਅੱਗੇ ਹੋਰ ਵੀ ਕਾਫੀ ਜ਼ਿਆਦਾ ਹੋਣਗੀਆਂ ਕਿ ਇੱਥੇ ਨਸ਼ੇੜੀ ਵੀ ਆਉਂਦੇ ਨੇ। ਤੇ ਨਸ਼ੇ ਦੇ ਮੁੱਦੇ ਨੂੰ ਲੈ ਕੇ ਪੰਜਾਬ ਸਰਕਾਰ ਹਮੇਸ਼ਾ ਘਿਰੀ ਹੈ, ਹਮੇਸ਼ਾ ਘਿਰੀ ਹੈ। ਔਰ ਉਹ ਸਰਕਾਰ ਜੋ ਯੁੱਧ ਨਸ਼ਿਆਂ ਦੇ ਵਿਰੁੱਧ ਕਰਦੀ ਹੈ ਕਿ ਭਾਈ ਇਸ ਦਾ ਯੁੱਧ ਕਰ ਰਹੇ ਹਾਂ ਨਸ਼ਿਆਂ ਦੇ ਵਿਰੁੱਧ, ਪਰ ਕਿੰਨਾ ਕੁ ਸਫਲ ਹੋ ਚੁੱਕਿਆ ਹੈ, ਉਹ ਤੁਸੀਂ ਸਾਰੇ ਜਾਣਦੇ ਹੋ, ਤੁਸੀਂ ਲਗਾਤਾਰ ਖਬਰਾਂ ਦੇਖ ਰਹੇ ਹੋ। ਪਰ ਹੁਣ ਇੱਥੋਂ ਖਬਰਾਂ ਦੋ ਜੁੜ ਜਾਂਦੀਆਂ, ਇੱਕ ਤਾਂ ਉਹ ਸਾਹਮਣੇ ਵਾਲੀ ਤਸਵੀਰ, ਉਹ ਜੋ ਤੁਸੀਂ ਦੇਖ ਰਹੇ ਹੋ, ਨਗਰ ਪੰਚਾਇਤ ਮਹਿਤਪੁਰ ਤੇ ਕਾਰਜੀ ਸਵਾਲ ਕਿ ਉਹਨਾਂ ਨੇ ਕਿੰਨਾ ਕੁ ਕੰਮ ਕੀਤਾ ਹੈ। ਅੱਛਾ, ਸਾਢੇ ਚਾਰ ਪੌਣੇ ਪੰਜ ਸਾਲਾਂ ਦੇ ਵਿੱਚ ਉਹਨਾਂ ਨੇ ਕਿੰਨਾ ਕੁ ਕੰਮ ਨੂੰ ਨੇਪਰੇ ਚਾੜ੍ਹਿਆ ਹੈ, ਉਹਨਾਂ ਤੇ ਵੀ ਸਵਾਲ ਉੱਠਦੇ ਆ। ਔਰ ਦੂਜੇ ਪਾਸੇ ਫਿਰ ਇੱਕ ਉੱਥੇ ਸਿਰਿੰਜ ਪਈ ਹੈ ਤੇ ਫਿਰ ਉਹ ਪੰਜਾਬ ਸਰਕਾਰ ਤੇ ਵੀ ਸਵਾਲ ਉੱਠਦੇ ਆ ਵੀ ਇਸ ਜਗ੍ਹਾ ਤੇ ਉਹ ਸਿਰਿੰਜ ਕਿੱਥੋਂ ਆਈ, ਕਿਉਂਕਿ ਇੱਕ ਸਿਰਿੰਜ ਨਹੀਂ, ਸਿਰਿੰਜਾਂ ਹੋਰ ਵੀ ਬਹੁਤ ਸਾਰੀਆਂ ਇੱਥੇ ਪਈਆਂ ਹੋਣਗੀਆਂ। ਅਸੀਂ ਕੋਈ ਮ, ਜ਼ਿਆਦਾ ਅੱਗੇ ਦੇਖੀਆਂ, ਪਰ ਮੈਂ ਉਹ ਚੰਗਾ ਨਹੀਂ ਸਮਝਦਾ ਕਿ ਵਾਰ-ਵਾਰ ਇੱਕੋ ਚੀਜ਼ ਨੂੰ ਦਿਖਾਇਆ ਜਾਵੇ। ਪਰ ਤੁਸੀਂ ਇਸ ਬਾਰੇ ਕੀ ਸੋਚਦੇ ਹੋ ਤਾਂ ਉਹ ਸਾਨੂੰ ਜ਼ਰੂਰ ਦੱਸਿਓ। ਔਰ ਇੱਧਰ ਇੱਕ ਹੋਰ ਤਸਵੀਰ ਜਾਂਦੇ ਜਾਂਦੇ ਤੁਹਾਨੂੰ ਦਿਖਾ ਦਿੰਦੇ ਆ। ਆ ਮੀਟਰਾਂ ਦੇ ਬਾਕਸ ਤੁਸੀਂ ਦੇਖ ਲਓ, ਉੱਦਾਂ ਹੀ ਪਏ ਆ। ਦੇਖੋ ਹਾਲਾਤ ਕੀ ਬਣੇ ਪਏ, ਚੱਲਣੇ ਲੱਗੇ ਪਏ ਆ। ਹਾਲਾਤ ਤੁਸੀਂ ਦੇਖੋ ਇਹ ਕੀ ਬਣਿਆ ਬਣੇ ਪਿਆ। ਲਾਈਟ ਹੈਗੀ ਆ, ਪਰ ਤੁਸੀਂ ਦੇਖੋ ਇਹ ਕੀ ਬਣਿਆ ਪਿਆ। ਕਿਸੇ ਵੀ ਟਾਈਮ ਕੋਈ ਹਾਦਸਾ ਵੀ ਵਾਪਰ ਸਕਦਾ ਹੈ, ਪਰ ਪ੍ਰਸ਼ਾਸਨ ਕੁੰਭਕਰਨ ਨੀਂਦ ਸੁੱਤਾ ਹੋਇਆ ਹੈ। ਉਹ ਇਸ ਚੀਜ਼ ਨੂੰ ਸਹੀ ਕਰਨਾ ਚੰਗਾ ਨਹੀਂ ਸਮਝਦਾ। ਤੁਸੀਂ ਇਸ ਬਾਰੇ ਕੀ ਸੋਚਦੇ ਹੋ, ਜ਼ਰੂਰ ਸਾਨੂੰ ਦੱਸਿਓ। ਕੈਮਰਾਮੈਨ ਸੋਨੂ ਦੇ ਨਾਲ ਹਰਦੀਪ, NNR news, Mahatpur.